ਉਹ ਹੈ ਕਲੱਚ ਪਲੇਟ ਦਾ ਚੱਕਰ, ਖੋਲ ਕੇ ਪਿੱਛੇ ਬਹਿ ਗਏ ਬੰਦੇ ਇਹੋ ਜਿਹੇ ਦੇ।
ਉਹੀ ਚੱਕਰ ਆ, ਬੈਰਿੰਗ ਖਰਾਬ ਤਾਂ ਕਲੱਚ
ਪਹਿਲਾਂ ਕੋਈ ਖਰਾਬ ਨਹੀਂ।
ਤੈਨੂੰ ਕੋਈ ਗੱਲ ਨਹੀਂ, ਮੈਂ ਆਪੇ ਕਰ ਲੂੰ।
ਦੇਖ ਲਓ, ਮੈਂ ਤਾਂ ਉੱਥੇ ਹੀ ਕਰਾ ਲੇ ਕਰਨੀ।
ਗਿਆ। ਠੀਕ ਹੈ। ਬਾਕੀ ਲਾਡੀ ਜਿੱਥੇ ਤੇ ਮੈਂ ਜਿਹੜਾ ਮੈਂ ਸੋਚਦਾ ਵੀ ਦੋ ਬੰਦੇ ਜਿੱਤਣੇ, ਉਹ ਬੰਦੇ ਆਪਣੇ ਜਿੱਤ ਗਏ ਬਾਈ।
ਉਹ ਜਿੱਤ ਗਏ।
ਠੀਕ ਹੈ ਜੀ। ਸਤਿ ਸ੍ਰੀ ਅਕਾਲ ਜੀ ਬਾਈ, ਸਵਾਗਤ ਹੈ ਜੀ ਨਵੇਂ ਬਲੌਗ 'ਚ। ਤੇ ਅੱਜ ਬਾਈ ਅਮਨਾ ਬਾਈ ਕਾਲੇ ਬਾਈ ਕੋਲ ਆਏ ਵੇ ਸਰਵਿਸ ਕਰਨ, ਤੇ ਫਿਲਟਰ ਫੁਲਟਰ ਸਾਰੇ ਨਵੇਂ ਪਾਤੇ। ਹੋਰ ਕਾਲੇ ਬਾਈ?
ਠੀਕ ਹੈ ਜੀ, ਸਤਿ ਸ਼੍ਰੀ ਅਕਾਲ ਬਾਈ ਜੀ।
ਮੈਂ ਕਾਲੇ ਬਾਈ ਦੀ ਸਰਵਿਸ ਕਰਾਈ ਏ
ਹੋਰ ਮੇਰੀ ਨਾ ਸਰਵਿਸ ਕਰੋ, ਮੇਰੇ ਟਰੈਕਟਰ ਤੇ ਕਰੋ ਬਾਈ।
ਟਰੈਕਟਰ ਦੀ।
ਇਹ ਪਹਿਲਾਂ ਬਾਈ ਇਹ ਜਾਣ ਕੇ ਕਹਿੰਦਾ ਬਾਈ,
ਇਹ ਤਾਂ ਮੇਰੀ ਉਹ ਸਰਵਿਸ ਕਰਨ ਲੱਗ ਗਏ
ਹੈਂ, ਜਾਣ ਕੇ ਕਿਹਾ?
ਇਹ ਪਹਿਲਾਂ ਵੀ ਆ ਕਹਿੰਦਾ। ਹਾਂ, ਇਹ ਜਾਣ ਕੇ ਕਹਿੰਦਾ ਬਾਈ।
ਬਾਈ, ਮੇਰੀ ਕਰਨ ਆ ਗਏ ਸਰਵਿਸ, ਦੇਖ ਲਓ।
ਇਹ ਲੱਗਦਾ
ਇਹ ਤੇਰੀ ਵੀ ਗਾਲੀ ਹੋਣੀ ਤੂੰ।
ਸਰਵਿਸ ਤਾਂ ਮੇਰੀ ਹੈ, ਦੇਖ ਤਾਂ ਲੈ।
ਬਾਈ ਇਹ ਲੱਗਦਾ
ਕਾਲਾ ਬਾਈ ਹੁਣੀ ਹੁਣੀ ਹੋ ਗਿਆ ਹਫਤਾ ਬਾਈ ਟੂਰ ਲਾ ਕੇ ਮਨਾਲੀ ਦਾ। ਬਾਈ ਕਿਵੇਂ ਰਿਹਾ ਟੂਰ ਮਨਾਲੀ ਦਾ?
ਵਧੀਆ ਰਿਹਾ ਬਾਈ, ਉਹ ਵਧੀਆ ਰਹੇ, ਪਰ ਆਏ ਬੰਦੇ ਥੋੜੇ ਕਾਲੇ ਬਹੁਤ ਤੇ ਹਾਲੇ ਰਹਿ ਕੇ ਆਉਣੇ ਤਾਂ।
ਠੀਕ ਰਿਹਾ ਬਾਈ? ਆਉਣੇ ਵਾਲੇ?
ਹਾਂ, ਇੱਕ ਦੋ ਦਿਨ ਹਾਲੇ ਲਾਉਣੇ ਤੇ ਹੋਰ।
ਅੱਛਾ, ਕਿੰਨੇ ਦਿਨ ਲਾਏ? 3 ਦਿਨ?
3 ਦਿਨ ਲਾਏ ਆ ਬੰਦੇ, ਬਸ ਇੱਕ ਡਿਊਟੀ ਵਾਲੇ ਬੰਦੇ ਦਾ ਔਖਾ ਹੋ ਜਾਂਦਾ ਬਾਈ।
ਚੱਲ ਕੋਈ ਹਾਂ। ਕਾਕਾ ਤੇ ਨਾਲ ਕਿੰਨੇ, 4 ਜਣੇ ਤੇ?
ਇਹੀ ਚਾਰ ਸੁੱਕੀ ਦੀ ਮਿਲੀ ਉਹਨੂੰ ਵੱਧ।
ਠੀਕ ਆ। ਨਾ ਬਾਈ ਦੇਸੀ ਘੀ ਚੱਲਿਆ ਇਹਦੇ ਚ ਤੇ ਬਚਾ ਕੇ।
John Deere ਵਾਲਿਆਂ ਦਾ ਆਪਣਾ ਹੁਣ ਐ ਨਹੀਂ ਪਤਾ ਕਿ ਡਾਲਡਾ ਕਿ ਦੇਸੀ ਹੈ।
ਹਾਂ
ਦੇਸੀ ਹੈ, ਦੇਸੀ।
ਹੈਂ, ਦੇਸੀ ਪਤਾ ਨਹੀਂ।
ਬਾਈ ਇਹਦਾ ਸਿਫਤਾਂ ਬਹੁਤ ਕਰਦੇ ਆ ਤੇਲ ਦੀਆਂ ਇਹਦੀਆਂ, ਹੁਣ ਬਾਕੀ ਰੱਬ ਜਾਣਦਾ।
ਹਾਂ ਨਹੀਂ ਬਾਈ, ਇੱਕ ਹੈ ਇਹ ਘਟਦਾ ਨਹੀਂ ਹੈਗਾ, ਮੈਂ ਦੇਖਿਆ।
ਹਾਂ ਸਮਝ ਲੈ ਜਿਹੜਾ ਆਪਾਂ ਬਾਹਰ ਪਾਉਂਦੇ ਉਹਦੇ ਨਾਲ ਉਹਨੂੰ
ਆ ਮੰਗਲਾ ਇਹਦੇ ਫਿਲਟਰ ਚ ਆਪੇ ਆ ਜਾਊਗਾ ਨਾ।
ਹਾਂ ਹਾਂ,
ਹੈ ਬਾਈ, ਜਿਹੜਾ ਆਪਾਂ ਨੂੰ ਬਾਹਰ ਮਿਲਦਾ ਉਹਨਾਂ ਨੂੰ ਰੇਟ ਦੁੱਗਣਾ ਇਹਦਾ।
ਹਾਂ, ਦੁੱਗਣਾ ਦਿੰਦੇ ਆ ਇਹ ਕੰਪਨੀ ਨੂੰ, ਇਹੀ ਫਾਇਦਾ ਹੋ।
ਹੈਂ ਹਾਂ ਉਹੀ ਗੱਲ ਹੈ।
ਸਰਵਿਸ ਵੀ ਸਾਡੀ ਕਰਾਓ।
ਇੱਕ ਇਹਨਾਂ ਦਾ ਪੰਗਾ ਹੋਰ ਹੈ, ਸਮਾਨ ਵੀ ਨਹੀਂ ਮਿਲਦਾ ਬਾਹਰ ਇਹਨਾਂ ਨਹੀਂ, ਬੰਦਾ ਚੱਲ ਕੋਈ ਬਾਹਰ ਲੈ ਕੇ ਪਾ ਲਵੇ, ਸਮਾਨ ਵੀ ਇਹਨਾਂ ਦਾ ਏਜੰਸੀ ਚੋਂ ਮਿਲਦਾ।
ਹਾਂ ਹਾਂ, ਸਹੀ ਗੱਲ ਹੈ,
ਲੇਕਿਨ ਹੋਰ ਕਾਲੇ ਸਾਡੇ ਟਰੈਕਟਰਾਂ ਦਾ ਜਿੱਥੋਂ ਮਰਜ਼ੀ ਲੈ ਕੇ ਪਾ ਲੈ, ਸਵਰਾਜ ਦਾ ਜਿੱਥੋਂ ਮਰਜ਼ੀ ਲੈ ਲੈ, ਇਹਨਾਂ ਦਾ ਇੱਥੇ ਏਜੰਸੀ ਚੋਂ ਮਿਲਣਾ।
ਜਿੱਥੇ ਮਰਜ਼ੀ ਪਾ ਲੈ। ਹਾਂ,
ਇਹ ਮਤਲਬ ਉਹਦਾ ਪੂਰਾ ਫਾਇਦਾ ਚੱਕਦੇ ਆ ਇਹ।
ਹੋਰ ਰੇਟ ਪੂਰਾ ਲਾਉਂਦੇ ਆ।
ਹੈਂ ਰੇਟ ਪੂਰਾ ਬਾਈ।
ਓਕੇ ਜੀ।
ਹਾਂ ਤੇ ਟਰੈਕਟਰ ਬਾਈ ਚਲਾਤਾ ਬਾਈ ਨੇ 21-2200 ਘੰਟੇ।
ਹਾਂ,
ਠੀਕ ਹੈ ਜੀ। ਤੇ ਬਾਕੀ ਟਾਇਰ ਟੂਰ ਨਾਲ ਦੇ ਕਾਲੇ, ਮੁਰਲੇ ਵੀ ਨਾਲ ਦੇ ਟਾਇਰ ਹੈ।
ਨਾਲ ਦੀ ਹੈ ਬਾਈ,
ਟਾਇਰ ਬਾਈ ਚਾਰੇ ਨਾਲ, ਮੁਰਲੇ ਟਾਇਰ ਤੁਹਾਨੂੰ ਪਤਾ ਬਾਈ ਥੋੜੇ ਵੱਧ ਘਸਾਉਂਦਾ 4 ਵੀਲ ਕਰਕੇ ਇਹ। ਤੇ ਕਾਲੇ
ਉਹ ਆਪਣੀ ਗਲਤੀ ਤੇ ਕਸੇ ਵੀ ਆ, ਗਲਤੀ ਤੇ ਲੱਗਿਆ ਹੋਇਆ।
ਕਾਲੇ ਵੀਰੇ ਕਿ ਸਾਡੇ ਕੋਲ 855 ਆਇਆ ਵਾ 4 ਵੀਲ ਆ, 800 ਘੰਟਾ ਚੱਲਿਆ ਵਾ ਟਰੈਕਟਰ, ਇਹਦੇ ਨਾਲੋਂ ਵੀ ਵੱਧ ਟਾਇਰ ਚੱਕ ਗਿਆ।
ਹਾਂ,
ਪਿਛਲੇ ਟਾਇਰ 90 ਪੈਸੇ ਖੜੇ ਆ। ਉਹ ਵੀ ਬੰਦੇ ਕਹਿੰਦੇ ਯਾਰ।
ਪਤਾ ਕਿਆ ਚੱਕਰ ਹੈ ਬਾਈ, ਜਿਹੜੇ ਬੰਦੇ ਮੰਨ ਲਾ ਵੀ ਰੋਡ ਪਰ 4x4 ਨਹੀਂ ਨਾ ਕੱਢਦੇ, ਉਹ ਉਹਦੇ ਘਸਣੇ ਘਸਣੇ ਆ।
ਹਾਂ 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 ਅੱਛਾ, ਉਹ ਵੱਧ ਘਸਾ ਜਾਂਦਾ।
ਹਾਂ, ਇਹਦੇ ਥੋੜੇ ਜਿਹੇ ਜ਼ਿਆਦਾ ਚੱਕਰ ਹੁੰਦੇ ਆ ਪਿਛਲੇ ਨਾਲੋਂ।
ਅੱਛਾ ਹਾਂ ਮੁਰਲੇ ਦੇ
ਇੱਕ ਮੁੜਦਾ ਨਹੀਂ ਤੈਨੂੰ, ਉਹ ਮੋੜ ਪਰ ਸਵੇਰੇ ਲੰਘਿਆ ਵਾ ਟਰੈਕਟਰ, ਹੁਣ ਵੀ ਘਾਸ ਪਈ ਵੀ ਹੋਊਗੀ ਤੈਨੂੰ ਦਿਖਾ ਦੂੰਗਾ ਜਾਂ ਆਇਆ।
ਉਹੀ ਗੱਲ ਹੈ। ਹਾਂ ਗੱਲ ਤਾਂ ਠੀਕ ਹੈ।
ਇਹ ਚੱਕਰ ਪੈਂਦਾ ਬਾਈ।
ਹੁਣ ਇਹ ਪਿਛਲੇ ਟਾਇਰ ਮੁੜਨੇ ਨਹੀਂ, ਉਹਨਾਂ ਨੇ ਸਿੱਧੇ ਹੀ ਰਹਿਣਾ ਹਨਾ, ਇਹ ਚੀਜ਼ ਦਾ ਫਰਕ ਹੈ,
ਹਾਂ, ਉਹਨੇ ਸਿੱਧੇ ਰਹਿਣਾ। ਇਹ ਬਹੁਤ ਗਲਤ ਕਸਾਈ ਕਰੀ, ਪਰਲਾ ਟਾਇਰ ਦੇਖ ਕਿੰਨਾ ਗਲਤ ਕਸਿਆ ਵਾ,
ਉਹ ਤਾਂ ਹੈ। ਬਾਕੀ ਬਾਈ ਸਰਵਿਸ ਦੇ ਵਿੱਚ ਆਪਾਂ ਦੋਨੇ ਡੀਜ਼ਲ ਫਿਲਟਰ, ਠੀਕ ਹੈ ਜੀ।
ਇਹ ਫਰਕ ਪੈਂਦਾ।
ਤੇ ਇੱਕ ਇਹਦਾ ਲਿਫਟ ਵਾਲਾ ਬਦਲਿਆ ਨਹੀਂ ਆਪਾਂ ਨੇ, ਬਾਈ ਕਹਿੰਦਾ ਠੀਕ ਆ।
ਇੱਕ ਇਹ ਤੋਂ ਇਲਾਵਾ ਆਹ ਏਅਰ ਫਿਲਟਰ ਨਵਾਂ ਪਾਤਾ, ਦੇਖੋ ਜਮੇ 0 ਮੀਟਰ।
ਹੌਲੀ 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 ਹੌਲੀ।
ਠੀਕ ਹੈ ਜੀ। ਤੇ ਇੰਜਨ ਆਇਲ ਤੇ ਇੱਕ ਆਇਲ ਫਿਲਟਰ, ਬਾਕੀ ਮਾੜਾ ਮੋਟਾ ਜਰਨਲ ਚੈੱਕਅਪ, ਬਸ ਆਹੀ ਕੁਛ ਹੁੰਦਾ।
ਯਾਰ ਥੋੜੀ ਜੇਬ ਕੱਢੀ ਨਹੀਂ ਇੰਨਾ ਸਫਾਈ ਗਾੜਾ।
ਬਾਕੀ ਹੋਰ ਤੈਨੂੰ ਕੋਈ ਦਿੱਕਤ ਆਉਂਦੀ ਨਹੀਂ ਹੈਗੀ ਬਾਈ, ਸੌਖੀ ਜੀ। ਜਿੱਕਣਾ ਮੰਨ ਕੇ ਕਹਿੰਦੇ ਨੇ ਲੀਕ ਹੋ ਗਿਆ, ਫਲਾਣਾ ਹੋ ਗਿਆ। ਕਾਲੇ ਹੋਰ ਤਾਂ ਨਹੀਂ ਬਾਈ ਕੋਈ ਦਿੱਕਤ ਹੈਗੀ ਟਰੈਕਟਰ ਨੂੰ? ਠੀਕ ਆ, ਠੀਕ ਆ,
ਕਿਤੇ ਤੇ ਵੀ ਨਹੀਂ। ਮੈਂ ਦੇਖ ਲਾ ਪਿਛਲਾ ਹਿੱਸਾ ਵੀ ਪਟਾ ਕੇ ਦੁਬਾਰ ਤੇ ਉਹਨਾਂ ਨੇ ਇੱਕਣਾ ਹੀ ਜੋੜਤਾ, ਐ ਥੋੜਾ ਵੀ ਮੁੜ ਕੇ ਉੱਥੇ ਲੀਕ ਕਰਨ ਲੱਗ ਗਿਆ।
ਪੱਕੀ ਗੱਲ ਆ ਬਾਈ। ਹਫਤਾ ਉੱਥੇ ਗਾਹ ਪਿਆ ਰਿਹਾ ਏਜੰਸੀ 'ਚ,
ਹਾਂ, ਉਹ ਹੈ ਕਲੱਚ ਪਲੇਟ ਤੇ ਚੱਕਰ ਖੋਲ ਕੇ ਪਿੱਛੇ ਬਹਿ ਗਏ ਬੰਦੇ ਇਹੋ ਜਿਹੇ ਦੇ ਪਹਿਲਾਂ ਕੋਈ ਖਰਾਬ ਨਹੀਂ।
ਉਹੀ ਚੱਕਰ ਆ। ਬੈਰਿੰਗ ਖਰਾਬ ਤਾ, ਕਲੱਚ ਬੈਰਿੰਗ ਨਾ, ਕਲੱਚ ਦਾ।
ਕਲੱਚ ਫਿੰਗਰਾਂ ਫੁੰਗਰਾਂ ਸਾਰੇ ਪਈਆਂ, ਫਿੰਗਰਾਂ ਪੈਣੀ ਤੀਆਂ, ਉਹ ਦੋਹੇ ਫਿੰਗਰਾਂ ਪੈਣੀ ਤੇ ਡਬਲ ਕਲੱਚ ਉਹ ਹੈ ਨਾ,
ਅੱਛਾ, ਫਿੰਗਰਾਂ ਐਡਜਸਟ ਹੋਈਆਂ, ਠੀਕ।
ਹੂੰ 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 ਠੀਕ ਹੈ।
ਮਤਲਬ ਕਿ ਪੀਟੀਓ ਵਾਲਾ ਅਲੱਗ ਆ, ਇਹ ਅਲੱਗ।
ਡਬਲ, ਹਾਂ ਦੋ ਹੈ ਚ, ਹਾਂ।
ਹਾਂ, ਉਹ ਦੋਹਾਂ ਦੇ ਘਸ ਗਿਆ, ਉਹ ਤਾਂ ਆਵਾਜ਼ ਕਰਦਾ ਤਾ।
ਨਹੀਂ ਬਾਈ, ਚਲੋ ਕਾਲੇ ਆਏ ਆ ਬਾਈ, ਕਈ ਵਾਰ ਬੰਦੇ ਦੇ ਸਮਝ ਵੀ ਨਹੀਂ ਆਉਂਦਾ, ਮਿਸਤਰੀ ਮਿਸਤਰੀ ਦਾ ਫਰਕ ਹੁੰਦਾ ਜਦ, ਜਾਣੀ ਕਿ ਬਹੁਤ ਬਾਈ ਹੋਇਆ, ਸਾਨੂੰ ਪਤਾ ਵੀ ਦੇਖਿਆ ਵੀ ਹੋਣੀ ਵੀਡੀਓ ਕਾਲੇ ਦੀਆਂ ਜਦ। ਪਿੱਛੇ ਡਬਲ ਵੇਟ ਪਾਏ ਹੋਏ ਆ ਬਾਈ ਨੇ ਆਹ ਦੋਨੇ ਪਾਸੇ। ਲੈ ਬਾਈ ਟਰੈਕਟਰ ਕਰਤਾ ਸਟਾਰਟ, ਤੇਲ ਤੂਲ ਪਾਤਾ ਹੈ ਨਾ। ਬਾਕੀ ਜਿਹੜੀ ਕਿ ਸਭ ਤੋਂ ਵਧੀਆ ਗੱਲ ਆ ਬਾਈ, ਇਹਨੂੰ ਕੋਈ ਲੀਕੇਜ ਲੂਕੇਜ ਦੀ ਦਿੱਕਤ ਨਹੀਂ ਹੈਗੀ ਟਰੈਕਟਰ ਨੂੰ। ਤੇ ਤੁਸੀਂ ਕੋਈ ਚਾਰ ਮਾਡਲ ਦੇਖ ਲਿਓ, ਉਹ ਵੀ ਤੁਹਾਨੂੰ ਟਰੈਕਟਰ ਜਮਾਂ ਸੁੱਕਾ ਮਿਲੂਗਾ। ਤੇ ਹੋ ਗਿਆ ਬਾਈ ਕੰਮ, ਚੱਲੀਏ ਫਿਰ ਬਾਈ।
ਹੋ ਗਿਆ, ਹੋ ਗਿਆ।
ਮੀਂਹ ਮੌਸਮ ਵੀ ਬਹੁਤ ਖਰਾਬ ਹੋ ਗਿਆ, ਦੇਖੋ ਬੱਦਲ ਆ ਗਿਆ ਚੜ੍ਹ ਕੇ।
ਚੱਲ ਆ ਗਿਆ।
ਤੇ ਹੁਣ ਟਾਈਮ ਨਾਲ ਲੰਘ ਜੀ, ਉਹਦੇ 'ਚ ਸਾਡੀ ਭਲਾਈ ਆ।
ਆ ਪੇਜਗਾ
ਕਾਲੇ ਮਸ਼ੀਨ ਦਾ ਤਾਂ ਨਹੀਂ ਬਦਲਣਾ ਬਾਈ? ਮਸ਼ੀਨ ਦਾ ਤਾਂ ਨਹੀਂ ਬਦਲਣਾ?
ਹੈਂ, ਮਸ਼ੀਨ ਦਾ ਤਾਂ ਬਾਈ ਅਸੀਂ ਆਪੇ ਬਦਲ ਲੈਂਦੇ
ਆਵੇ ਬਦਲ ਲੈਂਦੇ ਆ, ਠੀਕ ਆ। ਦੱਸ ਦੇ ਕਰਾਉਣਾ ਰਿਕਸ਼ਾ ਰੈਡੀ ਦਾ, ਕੋਈ ਹੋਰ ਸਕੂਟਰ ਸਕਾਟਰ, ਸਕੂਟਰ ਸਕਾਟਰ ਦਾ ਬਦਲਣਾ ਉਹ ਵੀ ਦੱਸ ਦਿਓ।
ਕਣੀਆਂ ਆ ਗਿਆ, ਕਣੀਆਂ।
ਹਾਂ।
ਸਾਲਿਆ ਸਕੂਟਰ ਮਕੈਨਿਕ ਆ ਮੈਂ।
ਇਹਦਾ ਕੰਪਨੀ ਵਾਲੇ ਦੇ ਬੰਨੇ ਵੇ ਆ ਸੀ, ਨਹੀਂ ਤੇ ਬਦਲ ਇਹ ਵੀ ਦਿੰਦੇ ਸੀ, ਹੈ ਕਿ ਨਹੀਂ?
ਅੱਛਾ ਅੱਛਾ, ਨਹੀਂ ਬਦਲਣਾ ਇਹ ਤਾਂ ਕੁਛ ਨਹੀਂ, ਤੇਲ ਬਦਲਣਾ ਕਿਹੜੇ ਬਹੁਤ ਪਹਾੜ ਦਾ ਕੰਮ ਆ।
ਹਾਂ,
ਠੀਕ ਆ।
ਉਹ ਆ ਦੇ
ਲੈ ਬਾਈ,
ਲੈ ਬਾਈ ਅਮਨੇ ਦਿਖਾ ਬਿੱਲ ਕਿੰਨਾ ਬਣ ਗਿਆ। ਇੱਧਰ ਦਿਖਾ ਕਿੰਨਾ ਬਿੱਲ ਬਣਾਇਆ ਕਾਲੇ ਦਾ,
ਐਦਾਂ ਵੀ ਆ ਗਿਆ।
ਤੈਨੂੰ ਕਾਹ ਦਿਖਾਉਂਦਾ ਸਾਲਿਆ, ਮਾਲਕ ਨੂੰ ਦਿਖਾਉਂਦਾ।
ਦਿਖਾ ਬਾਈ ਕਿੰਨਾ ਬਿੱਲ ਬਣਿਆ ਇਹਦਾ।
ਉਹ ਇੰਨਾ ਮਹਿੰਗਾ ਕੰਮ ਹੋ ਗਿਆ,
ਆ ਤੇਰਾ ਹੋ ਗਿਆ ਇੰਜਨ ਆਇਲ, ਆਇਲ ਫਿਲਟਰ ਆ, ਡੀਜ਼ਲ ਦਾ ਪਹਿਲਾ ਫਿਲਟਰ ਆ, ਦੂਜਾ ਫਿਲਟਰ ਡੀਜ਼ਲ ਦਾ, ਏਅਰ ਫਿਲਟਰ ਆਹ ਉਹਨੇ ਚਾ ਇਹਦੇ ਆ ਫੀਲਡ ਦੇ ਚਾਰਜ ਆ।
ਲੈ ਬਾਈ ਹੁਣ ਕਾਲਾ ਬਾਈ ਬਿੱਲ ਦੇ ਕੇ ਕਹਿੰਦਾ ਵੀ ਬਿੱਲ ਜ਼ਿਆਦਾ ਬਣਾਤਾ।
ਚੱਲ ਤੂੰ 200 ਦੇ ਦੇ, ਚਾਰ ਕਰਾਇਆ ਤੈਨੂੰ ਤੇਰੇ ਚੱਲ ਮੈਂ ਆਪੇ ਕਰ ਲੂੰਗਾ।
ਦੇਖ ਲਓ, ਮੈਂ ਤਾਂ ਉੱਥੇ ਹੀ ਕਰਾ ਲੇ ਕਹਿੰਦੀ।
ਕਾਲੇ ਉੱਥੇ ਟੀਕਾ ਵੱਧ ਲੱਗਣਾ ਬਾਈ, ਤੇ ਮੈਂ ਤੈਨੂੰ ਇਹ ਵੀ ਗੱਲ ਦੱਸਤੀ, ਇਹ ਜਮਾਂ ਹੀ ਘੱਟ ਲਿਖਾ ਕੇ ਲਿਆਇਆ।
ਨਹੀਂ, ਉਹ ਗੱਲ ਨਹੀਂ ਹੈਗੀ।
5% ਕਾਲੇ ਲੈਸ ਲਵਾ ਕੇ ਲਿਆਇਆ ਸਾਰੇ ਕਾਸੇ ਦਾ, ਨਹੀਂ ਦੰਦੇ ਨਹੀਂ ਹੋਰ ਉਹਨੂੰ ਕਹਿ ਕੇ ਆ ਬਾਈ ਆਪਣਾ ਬਦਲਣਾ।
3200 ਰੁਪਇਆ ਦਾ ਹੋ ਗਿਆ ਮਗਰਾਇ ਹੈ।
ਕਾਲੇ ਅੱਗੇ ਨਾਲੋਂ ਰੇਟ ਵੱਧ ਗਿਆ ਬਾਈ।
ਹਾਂ,
ਪਹਿਲਾਂ ਵਾਲਾ ਨਹੀਂ ਰੇਟ ਰਿਹਾ ਹੈਗਾ ਹੁਣ।
ਪਰ 1000 ਉਹੀ ਵੱਧ ਗਿਆ, ਨਹੀਂ ਤੇ ਉਹੀ 4000 ਦੀ ਹੁੰਦੀ ਸੀ।
ਹਾਂ
ਹਾਂ,
1000 ਇਹ ਵੱਧ ਗਿਆ ਨਾ, 1100 ਰੁਪਏ ਏਅਰ ਫਿਲਟਰ ਦਾ ਲੱਗ
ਏਅਰ ਫਿਲਟਰ ਤਾਂ 1100 ਹੈ।
ਹਾਂ, ਏਅਰ ਫਿਲਟਰ ਦਾ 1100 ਲੱਗ ਗਿਆ।
ਉਹ ਵੱਧ
ਚੱਲ ਕੋਈ ਗੱਲ ਨਹੀਂ ਬਾਈ, ਕੋਈ ਫਰਕ ਨਹੀਂ ਵਾਲੇ ਯਾਰ।
ਉਹਦਾ ਲੱਗਣਾ ਹੀ ਆ ਬਾਈ। ਉਹ ਠੀਕ ਆ, ਤੂੜੀ ਚੱਲ ਕੇ ਆਇਆ ਯਾਰ, ਮੈਂ ਤਾਂ ਬਦਲਾ ਦਿਆ ਵੀ ਮੈਂ ਕਹਿੰਦਾ
ਹਾਂ, ਕਾਲੇ ਆਏ ਆ ਜੇ ਰੋਪੜ ਵੀ ਜਾਂਦਾ, ਘੱਟ ਘੱਟ ਵੀ 500-600 ਨੂੰ ਹੱਥ ਲਾਉਂਦਾ ਆਰਾਮ ਨਾਲ ਇਹ।
ਉਹ ਨਹੀਂ, ਮੈਂ ਤਾਂ ਹੱਸਦਾ ਏ।
ਹਾਂ, ਮਖੌਲ ਕਰਦਾ ਬਾਈ।
ਨਹੀਂ, ਗੱਲ ਇਹ ਆ ਵੀ ਮੈਂ ਗੱਲ ਇਹ ਕਰਦਾ ਵੀ ਯਾਰ, ਮੈਂ ਕਿਹਾ ਸੀਜ਼ਨ ਲਾਇਆ, ਜੇ ਫਿਲਟਰ ਬਦਲ ਵੀ ਲਿਆ, ਫਿਲਟਰ ਜਾਨ ਬਣ ਗਈ ਟਰੈਕਟਰ ਦੀ, ਹੈ ਕਿ ਨਹੀਂ?
ਨਾ ਨਾ, ਉਹੀ ਗੱਲ ਆ ਬਾਈ, ਬਿਲਕੁਲ ਬਿਲਕੁਲ
ਸਾਰਾ ਤੂੜੀ ਦਾ ਸੀਜ਼ਨ ਲੱਗਿਆ, ਬਹੁਤ ਵਾਰ ਸਾਫ਼ ਹੋਇਆ ਵਾ, ਕੁਛ ਨਾ ਕੁਛ ਤਾਂ ਰੁਕਦਾ ਹੀ ਆ।
ਉਹੀ ਗੱਲ ਆ। ਹਾਂ,
ਨਾ ਸੀਟੀ ਨਹੀਂ ਮਾਰਦਾ ਆਪਣਾ ਟਰਬੋ ਇਹਦਾ ਉਹ ਹੈ, ਟਰਬੋ ਉਹ
ਬਾਕੀ
ਟਰਬੋ ਫਿਰ ਇਹਦਾ ਕੰਪਨੀ ਫਿਟਡ ਹੈ ਬਾਈ।
ਟਰਬੋ ਘੁੱਟਿਆ ਘੁੱਟਿਆ ਜਾਵਨੇ ਇਹਦਾ,
ਹੈ।
ਟਰਬੋ ਇਹਦਾ ਕੰਪਨੀ ਫਿਟਡ ਹੈ ਬਾਈ, ਜਿਹੜਾ ਬਾਹਰ ਤੇ ਲੋਨ ਉਹ ਮਾਰਦੇ ਸੀਟੀ
ਹਾਂ
ਉਹ ਮਾਰਦੇ ਸੀਟੇ। ਹਾਂ
ਕਿ ਨਹੀਂ? ਸਾਡੇ ਕੋਲ ਇੱਕ ਅਰਜਨ ਤਾਂ 605 ਪਹਿਲਾਂ ਲੈ ਕੇ ਆਏ।
ਕਾਲੇ, ਤੈਂ ਤਾਂ ਨੀ ਕੋਈ ਛੇੜਖਾਨੀ ਕਰਾਈ ਦੀ?
ਨਾ, ਮੈਂ ਕੁਛ ਨਹੀਂ ਕਰਾਇਆ,
ਉਦਾਂ ਹੀ ਜੈਨੂਅਨ ਆ, ਜੈਨੂਅਨ ਆ।
ਉਹ ਵਧੀਆ ਠੀਕ ਆ ਯਾਰ,
ਜੈਨੂਅਨ ਹੈ।
ਠੀਕ ਆ, ਠੀਕ ਆ।
ਜੈਨੂਨ ਹੈ, ਸਹੀ ਹੈ, ਵਧੀਆ ਹੈ।
ਪਰ ਕੰਪਨੀ ਵਾਲਿਆਂ ਨੂੰ ਜਦ ਪਹਿਲਾਂ ਦਬਦਾ ਤਾਂ ਸ਼ੁਰੂ ਸ਼ੁਰੂ ਚ, ਬਸ ਉਹ ਬਾਈ ਆਇਆ ਤਾਂ ਉਹਨੇ ਹੀ ਬਸ ਥੋੜਾ ਜਿਹਾ
ਅੱਛਾ, ਠੀਕ ਆ,
ਤੇਲ ਵਧਾਉਣਾ
ਆਹ ਨਟ ਢਿੱਲੇ ਕਰਕੇ ਥੋੜਾ ਜਿਹਾ ਐਡਵਾਂਸ ਕਰਤਾ, ਕਹਿੰਦਾ ਹੇਠਾਂ ਗਿਰਿਆ ਵਾ ਹੁੰਦਾ ਜਮਾਂ ਹੀ ਇਹ।
ਠੀਕ ਆ। ਹੂੰ, ਤੂੰ ਵੀ ਬਣਾ ਦੇ ਜਹਾਜ਼ ਇਹਦਾ, ਦੇਖ ਲੈ, ਦੇਖੀ ਆਉਂ।
ਠੀਕ ਹੈ ਨਾ, ਲੋੜ ਹੀ ਨਹੀਂ ਬਾਈ।
ਹਾਂ,
ਕੀ ਫਾਇਦਾ, ਕੋਈ ਸਾਡੀ ਰੇਸ ਜਿੱਤਣੀ ਕਿ ਨਹੀਂ?
ਉਰੇ ਤੇ ਅੱਧੀ ਕੁ ਜੂੜੀ ਉਹਨੇ ਤੇਲ ਦੀ
ਅੱਗ
ਕਿ
ਚੱਕੀ ਹੋਣੀ ਹੈ।
ਫਿੱਟ ਕਰਾ ਦੇ ਜਾਂ।
ਨਹੀਂ ਕੋਈ ਰੇਸ ਜਿੱਤਣੀ ਆ।
ਉਹ ਲੈ, ਜਿੰਨਾ ਕੁ ਕੰਮ ਸਾਨੂੰ ਚਾਹੀਦਾ ਉਹਨਾਂ ਵਾਧੂ ਕਰਦਾ ਇਹ।
ਹੂੰ, ਨਹੀਂ ਕਾਲੇ, ਜੇ ਆਪਾਂ ਮਸ਼ੀਨਰੀ ਨੂੰ ਮਸ਼ੀਨਰੀ ਦੀ ਤਰ੍ਹਾਂ ਵਰਤੀ ਹੈ ਨਾ ਬਾਈ, ਉਹ ਠੀਕ ਰਹਿੰਦਾ ਕੰਮ।
ਹੋਰ
ਹੁਣ ਬਾਈ ਕਹਿੰਦੇ ਮੈਂ 15 ਦੇ ਹਲ ਕਰਾਏ ਆ।
ਅੱਛਾ,
ਬਾਈ ਕਹਿੰਦਾ ਬਾਈ ਇਹ ਤਾਂ 13 ਨੂੰ ਨਹੀਂ ਚੱਲਦੇ ਹੈਗੇ, ਵੀ 15 ਨੂੰ ਔਖਾ ਕਰੂਗਾ ਤੈਨੂੰ।
ਹਾਂ ਨਾ ਮੈਂ 13 ਦੇ ਬਣਾਏ ਆ
ਨਹੀਂ, ਮੈਂ 15 ਹੀ ਕਰਾਇਆ, ਮੈਂ ਬਾਈ ਮੈਂ ਚਲਾ ਕੇ ਦਿਖਾਊਂਗਾ ਹੋਲਡ
ਚੱਕਵੇਂ ਫੋਲਡੇਬਲ। ਅੱਛਾ, ਮੈਂ ਤੇਰੀ ਕੱਲ ਦੇਖਿਆ ਤਾਂ ਜਿਹੜਾ ਤੂੰ ਉੱਥੇ ਖੰਨੇ ਦੇ ਕੇ ਆਇਆ ਸਾਈ।
ਖੰਨੇ। ਮੈਂ ਕਿਹਾ ਇਹਨੂੰ ਮੈਂ ਚਲਾ ਕੇ ਦਿਖਾਊਂਗਾ ਵੀ ਕਿਵੇਂ ਚੱਲਦਾ।
ਅੱਛਾ ਅੱਛਾ, ਠੀਕ ਆ। ਕਾਲੇ, ਸਭ ਤੋਂ ਬੜੀ ਗੱਲ ਆ ਬਾਈ, ਚਲਾਉਣ ਵਾਲੇ ਬੰਦੇ ਦੇ, ਇਹਨੂੰ ਕਈ ਕਹਿੰਦੇ ਤੇਲ ਵੱਧ ਖਾਂਦਾ, ਚਲਾਉਣ ਵਾਲੇ ਬੰਦੇ ਤੇ ਡਿਪੈਂਡ ਕਰਦਾ ਵੀ ਤੇਲ ਇਹਨੂੰ ਕਿੰਨਾ ਖਿਲਾਉਣਾ।
ਠੀਕ ਹੈ ਨਾ, ਕਿੰਨਾ ਖੜਾਉਣਾ।
ਠੀਕ ਆ, ਜੇ ਆਪਾਂ ਇਹਨੂੰ ਨਾਰਮਲ ਚਲਾਉਂਦੇ 1400-1500 ਚੱਕਰਾਂ ਤੇ, ਫਿਰ ਇਹ ਐਵਰੇਜ ਵਧੀਆ ਦਿੰਦਾ।
ਮੈਂ ਰੱਖਦਾ ਇਹਨੂੰ ਬਾਈ 1600 ਪਰ, ਮੈਂ ਨਹੀਂ 14 15 ਕਹਿੰਦਾ, ਮੈਂ ਰੱਖਦਾ ਇਹਨੂੰ 1600 ਪਰ, 16 1650 ਪਰ ਰੱਖਣਾ।
ਹਾਂ, ਠੀਕ ਆ, ਠੀਕ ਆ, ਠੀਕ ਆ।
ਇਹਦੀ ਵੀ ਮਾੜੀ ਮੋਟੀ ਜਾਨ ਜੀ ਬਣੀ ਰਹੇ, ਘੁੱਟਿਆ ਘੁੱਟਿਆ ਵੀ ਨਹੀਂ ਚਲਾਉਣਾ।
ਬਾਈ ਕਾਲੇ ਕੋਲ ਮੈਂ ਆ ਗਿਆ ਇੱਥੇ ਰਾਤ ਨੂੰ।
ਨਾ ਨਾ, ਠੀਕ ਆ,
ਠੀਕ ਹੈ ਨਾ, 16 1650 ਚੱਕਰਾਂ ਪਰ ਰੱਖ ਕੇ ਇਹਨੂੰ ਬਸ ਛੱਡ ਦਈਦਾ, ਜਿੱਥੇ ਦਬਦਾ ਦਿਖਦਾ ਆਪਣਾ ਗੇਅਰ ਛੋਟਾ ਕਰ ਲੈ, ਪਰ ਵੈਸੇ ਤਾਂ ਫਰਕ ਹੀ ਨਹੀਂ ਹੈਗਾ, ਬੜਾ ਹੀ ਪੈਂਦਾ, ਛੋਟਾ ਨਹੀਂ ਪੈਂਦਾ।
ਠੀਕ ਆ ਬਾਈ। ਨਾ ਠੀਕ ਆ, ਠੀਕ ਆ, ਠੀਕ ਆ ਬਾਈ,
ਤਵਿਆਂ ਨੂੰ ਤਾਂ ਜਾਣਦੇ ਨੇ, ਹੁਣ ਹਲਾਂ ਨੂੰ ਦੇਖਾਂਗੇ।
ਠੀਕ ਆ।
ਹਾਂ
ਚੱਲ ਕਾਲੇ, ਠੀਕ ਆ ਬਾਈ, ਧੰਨਵਾਦ ਤੇਰਾ।
ਠੀਕ ਹੈ ਜੀ, ਧੰਨਵਾਦ ਕਰ ਸਰ ਜੂਗਾ ਤੁਹਾਡਾ,
ਓਕੇ, ਸਰ ਜਾਣਾ ਬਾਈ।
ਧੰਨਵਾਦ ਵੀ ਕਰਦੇ, ਕੋਈ ਚੱਕਰ ਨਹੀਂ, ਇਹ ਧੰਨਵਾਦ ਨਾਲ ਕਰਦੇ ਬਾਈ, ਕੋਈ ਨਹੀਂ।
ਧੰਨਵਾਦ ਕਰੇ ਸਰ ਜੂਗਾ।
ਕਰਦਾ ਨੇ ਬਾਈ, ਕੋਈ ਗੱਲ ਨਹੀਂ। ਚੱਲ ਆਪਣੇ ਲਾ ਬਾਈ, ਸ਼ੋਅ ਚੱਲੀ ਜਾਵੇ ਟਾਈਮ ਨਾਲ ਬਾਈ। ਹਨੇਰਾ ਹੋ ਗਿਆ, 7 7:30 ਵੱਜ ਗਏ। ਤਾਂ ਦਿਨੇ ਥੋੜੇ ਜਿਹੇ ਬੜੇ ਆ, ਤਾਂ ਕਰਕੇ ਪਤਾ ਨਹੀਂ ਲੱਗਦਾ ਇਹਨਾਂ।
ਹਾਂ, ਚਾਬੀ ਲਿਆਉਣਾ ਕੱਢ ਕੇ।
ਲੈ
ਲੋਕ ਲਾਇਆ ਤਾ ਨਾ।
ਤੇ ਬਾਈ ਅੱਜ ਤੁਹਾਨੂੰ ਪਤਾ ਵੀ 4 ਤਰੀਕ ਹੈ ਅੱਜ, ਤੇ ਵੋਟਾਂ ਦਾ ਰਿਜ਼ਲਟ ਆ ਗਿਆ ਅੱਜ। ਜਿੰਨੇ ਦਿਨ ਦੇ ਲੱਗੇ ਵੇ ਤੇ ਅੱਜ ਸਾਰੇ ਠੰਡੇ ਜਿਹੇ ਹੋ ਕੇ ਬਹਿ ਗਏ। ਠੀਕ ਹੈ, ਵੋਟਾਂ ਦਾ ਹੁਣ ਚਲੋ ਜਿਹਨੇ ਜਿਹਨੂੰ ਪਾਤੀਆਂ ਪਾਤੀਆਂ, ਠੀਕ ਹੈ ਲਾਡੀ ਬਾਈ।
ਹਾਂ,
ਤੇ ਬਾਕੀ ਅੱਜ ਸਾਰੇ ਸਵੇਰ ਦੇ ਹੀ ਬੈਠੇ ਦੇਖ ਰਹੇ ਆ ਫੋਨ ਤੇ ਵੀ ਕਿਹੜਾ ਹੈ ਕਿਹੜਾ ਨਹੀਂ।
ਜਿਹੜਾ
ਤੇ ਬਾਕੀ ਚਲੋ ਆਪਣੇ ਸਾਡੇ ਰੋਪੜ ਦਾ ਬਾਈ ਉਹ ਜਿੱਤਿਆ ਕੰਗ,
ਮਨਵਿੰਦਰ ਸਿੰਘ ਕੰਗ ਜਿੱਤ ਗਿਆ ਇੱਥੋਂ ਰੋਪੜ ਤੋਂ ਆਮ ਆਦਮੀ ਪਾਰਟੀ ਦਾ।
ਰੋਪੜ ਦੇ। ਹਾਂ, ਰੋਪੜ ਦੇ ਸਾਡੇ ਬਾਈ ਕੰਗ ਜਿੱਤ ਗਿਆ। ਠੀਕ ਹੈ, ਬਾਕੀ ਲਾਡੀ ਜਿੱਥੇ ਤੇ ਮੈਂ ਜਿਹੜਾ ਮੈਂ ਸੋਚਦਾ ਵੀ ਦੋ ਬੰਦੇ ਜਿੱਤਣੇ, ਉਹ ਬੰਦੇ ਆਪਣੇ ਜਿੱਤ ਗਏ ਬਾਈ।
ਉਹ ਜਿੱਤ ਗਿਆ
ਠੀਕ ਹੈ ਜੀ, ਉਹ ਵੀ ਜਿੱਤ ਗਿਆ ਆਪਣਾ ਬਾਈ amritpalsingh, ਤੇ ਦੂਆ ਜਿੱਤ ਗਿਆ ਬਾਈ ਸਰਬਜੀਤ।
Amritpal Singh. ਸਭ ਤੋਂ ਜ਼ਰੂਰੀ ਸਾਰਿਆਂ ਦੀ ਅੱਖ ਭਾਈ ਅੰਮ੍ਰਿਤਪਾਲ ਸਿੰਘ ਦੇ ਸੀਗੇ, ਸਾਰਿਆਂ ਦੀ ਅੱਖ ਉਹਦੇ ਸੀਗੀ ਬਾਈ, ਤੇ ਉਹ ਜਿੱਤ ਗਿਆ।
ਸਾਰਿਆਂ ਦੀ ਉਹਦੇ ਦੀ ਬਾਈ। ਹਾਂ, ਬਾਕੀ ਜਿਹੜਾ ਮੇਨ ਤਾਂ ਸੋਚਿਆ ਵਾ ਵੀ ਸੈਂਟਰ ਵਾਲਾ, ਉਹਦਾ ਫੇਰ ਉਹੀ ਪੁਰਾਣਾ ਬਾਪੀ ਉਹ ਆ ਗਿਆ
ਉਹ ਤਾਂ ਫੇਰ
ਬੀਜੇਪੀ ਉਹ ਆ ਗਈ।
ਹੈਂ।
ਉਹ ਤਾਂ ਉਹਦੇ ਕਰਕੇ ਤਾਂ ਅਫਸੋਸ ਹੋਇਆ ਪਿਆ ਸਾਲਾ
ਹਾਂ, ਉਹਦਾ
ਉਹ ਸਾਲਾ ਜੱਗੂ ਬਾਈ। ਇੱਕ ਗੱਲ ਜ਼ਰੂਰ ਆ, ਜਿਹੜੀ ਮਸ਼ੀਨਾਂ ਵਾਲੀ ਹੇਰਾ ਫੇਰੀ ਆ ਹੈਗੀ ਆ ਪੱਕੀ,
ਬਾਈ ਹੁਣ ਲਾਡੀ ਇਹਦੇ ਬਾਰੇ
ਹੈਗੀ ਆ।
ਮੰਨੋ ਚਾਹੇ ਨਾ ਮੰਨੋ, ਇਹ ਹੈ ਰਹੀ ਆ, ਹੇਰਾ ਫੇਰੀ ਹੈਗੀ ਆ ਮਸ਼ੀਨਾਂ ਵਾਲੀ।
ਹੈਗੀ ਆ।
ਆਪਾਂ ਕੁਝ ਨਹੀਂ ਕਹਿ ਸਕਦੇ ਹੈਗੇ।
ਕਿਉਂਕਿ ਬਾਈ ਆਪਾਂ ਤਾਂ ਕੁਝ ਨਹੀਂ ਕਹਿੰਦੇ, ਕਈ ਵੀਡੀਓ ਆਈਆਂ, ਇੱਕ ਬੰਦੇ ਦੀ ਵੀਡੀਓ ਆਈ ਸੀ, ਵੋਟ ਪਾਈ ਸੀ ਉਹਨੇ, ਬਟਨ ਕਾਂਗਰਸ ਦਾ ਦਬਾਇਆ
ਹਾਂ,
ਹਾਂ ਹਾਂ, ਇਹ ਵੀ ਆ।
ਹੋਇਆ ਸੀਗਾ, ਬੱਤੀ ਜਾ ਕੇ ਭਾਜਪਾ ਦੀ ਮੱਚਦੀ ਸੀਗੀ।
ਅੱਛਾ
ਹਾਂ, ਉਹਨੇ ਉੱਕਣੇ ਬਟਨ ਤੋਂ ਹੱਥ ਨਹੀਂ ਚੱਕਿਆ, ਉਹਨੇ ਵੀਡੀਓ ਬਣਾ ਲਈ ਉੱਕਣੀ ਤੇ ਉਹ ਦਿਖਾਈ ਵੀ ਆ।
ਅੱਛਾ
ਫਿਰ ਉਹ ਤੋਂ ਬਾਅਦ ਰੌਲਾ ਵੀ ਪਿਆ, ਵਕੀਲਾਂ ਨੇ ਵੀ ਜਿਹੜੇ ਉੱਥੇ ਸੀਗੇ ਉਹ ਇੱਕ ਵੀ ਪਰਚੀ ਸਿਸਟਮ ਦਾ ਰਿਪੋਰਟਿੰਗ ਕਰੋ, ਪਰ ਉਹਨਾਂ ਦੀ ਕਿਸੇ ਨੇ ਨਹੀਂ ਮੰਨੀ
ਅੱਛਾ।
ਉਹ ਸੁਪਰੀਮ ਕੋਰਟ ਵਾਲਿਆਂ ਨੇ ਕਰਿਆ ਤਾ।
ਹੈਗੀ। ਹਾਂ, ਸੁਪਰੀਮ ਕੋਰਟ ਵਾਲਿਆਂ ਨੇ ਸਾਰਿਆਂ ਨੇ ਕਰਿਆ, ਪਰ
ਬਾਕੀ ਆਪਣੇ ਪੰਜਾਬ ਵਿੱਚ ਕੋਈ ਸੀਟ ਨਹੀਂ ਮਿਲੀ ਬਾਈ ਇਹਨੂੰ।
ਹਾਂ, ਪਰ
ਪੰਜਾਬ
ਪੰਜਾਬ 'ਚ ਤਾਂ ਜ਼ੀਰੋ ਆ।
ਪੰਜਾਬ 'ਚ ਜ਼ੀਰੋ ਆ।
'ਚ ਜੀ
ਬਾਈ ਹੁਣ ਇੱਕ ਗੱਲ ਆ, ਹੁਣ ਸਾਲਾ ਇਹ ਨਾ ਹੋਵੇ ਵੀ ਜਿਵੇਂ ਇਹ ਬਾਰ-ਬਾਰ ਦੁਬਈ ਜਾਂਦਾ ਰਹਿੰਦਾ, ਕਿਤੇ ਜਾਂਦਾ ਰਹਿੰਦਾ, ਵੀ ਸ਼ੇਖਾਂ ਵਾਲਾ ਕੰਮ ਨਾ ਕਰ ਦਵੇ, ਵੋਟਾਂ ਬੰਦੇ ਕਰ ਦਵੇ।
ਕੁਛ ਨਹੀਂ ਪਤਾ ਬਾਈ, ਕੁਛ ਨਹੀਂ ਹੋ ਸਕਦਾ।
ਹਾਂ, ਇਹਦਾ ਕੋਈ ਪਤਾ ਨਹੀਂ, ਗੁੰਡਾ ਰਾਜ ਚੱਲ ਪਵੇ ਇੱਥੇ।
ਹੁਣ ਜਾਣੀ ਕਿ ਅਗਲੇ 5 ਸਾਲ 'ਚ ਆਪਣੇ ਇਹ ਖਾਸ ਕਰਕੇ ਪੰਜਾਬ ਨੂੰ ਜੋਹਰ ਪੂਰੇ ਦਿਖਾਊਗਾ, ਇਹ ਵੀ ਦੇਖ ਲਿਓ।
ਦਿਖਾਓ ਬਾਈ ਯਾਰ, ਇਹ ਹੈਗਾ ਹੀ ਪਿੱਛੋਂ ਗੁੰਡਾ।
ਹੈਂ,
ਇੱਕ ਵਾਰ ਇਹਨੇ ਕੀ ਕਰਿਆ ਗੋਦਰਾ ਕਾਂਡ 'ਚ, ਕੀ ਕਰਿਆ ਬਾਈ, ਹਿੰਦੂਆਂ ਦੇ ਮੁੰਡੇ ਚੱਕ ਕੇ ਕੰਟੇਨਰ 'ਚ ਪਾ ਕੇ ਉਹਨਾਂ ਨੂੰ ਅੱਗ ਲਾਤੀ, ਮੁਸਲਮਾਨਾਂ ਦੇ ਨਾਂ ਲਾਤਾ, ਮੁਸਲਮਾਨਾਂ ਦੇ ਅੱਗ ਲਾਤੇ ਜਵਾਕਾਂ ਨੂੰ ਅੱਗ, ਹਿੰਦੂਆਂ ਦੇ ਨਾਂ ਲਾਤਾ, ਦੰਗੇ ਕਰਵਾਤੇ, ਭੜਕਾਤਾ, ਉੱਥੇ ਜਿੱਤ ਗਿਆ ਗੁਜਰਾਤ 'ਚ ਗੋਦਰਾ ਕਾਂਡ 'ਚ ਇਹ ਕੰਮ ਕਰਕੇ। ਹੈ ਹੀ ਗੁੰਡਾ ਇਹ।
ਹੁਣ ਬਾਕੀ ਚਲੋ ਬਾਈ ਹੁਣ ਤਾਂ ਜੋ ਉਹਨਾਂ ਦਾ ਹੋ ਗਿਆ, ਜਾਣੀ ਕਿ ਹੁਣ ਸਾਰਿਆਂ ਨੂੰ ਸਾਰੇ ਹੋ ਗਏ, ਬਹੁਤ ਦਿਨ ਦੇ 2 ਮਹੀਨੇ ਹੋ ਗਏ ਰੌਲਾ ਪੈਂਦਾ ਵੋਟਾਂ ਦਾ, ਕੰਮ ਨਿਬੜ ਗਿਆ।
ਉਹ ਤਾਂ ਹੋ ਗਿਆ ਜੋ। ਹਾਂ,
ਠੀਕ ਆ, ਤੇ
ਹੁਣ ਆਪਾਂ ਨੂੰ ਇਹ ਗੱਲ ਤੇ ਰਹਿਣਾ ਪੈਣਾ ਵੀ ਜਿਵੇਂ ਗੁਰੂ ਜੀ ਕਹਿੰਦੇ ਸੀ, ਸ਼ਾਸਤਰ ਕੇ ਅਧੀਨ ਹੈ ਰਾਜ, ਇਹ ਤਾਂ ਸ਼ਾਸਤਰ ਧਰਾ ਹੀ ਹੋਣਾ ਪੈਣਾ ਬਾਈ।
ਹਾਂ ਬਾਈ ਜਿਹੜਾ ਹਰਪ੍ਰੀਤ ਨੇ ਕੋਈ ਆਰਗੂਮੈਂਟ ਦੇ ਸਕਦਾ ਬਾਈ, ਦੱਸੋ ਮਾੜਾ ਮੋਟਾ ਕੁਛ ਤੁਸੀਂ ਵੀ।
ਬਈ ਸਾਨੂੰ ਇਹਦੇ ਬਾਰੇ ਹੁਣ ਇੰਨੀ ਨੌਲੇਜ ਹੈ ਨਹੀਂ।
ਵੋਟ ਪਾਈ ਦੀ ਤੈਂ?
ਹਾਂਜੀ ਬਈ।
ਕਿਹਨੂੰ ਪਾਈ ਆ?
ਆਪਾਂ ਨੇ ਬਈ ਝਾੜੂ ਨੂੰ ਪਾਈ ਹੈ।
ਝਾੜੂ ਨੂੰ ਪਾਈ। ਲਾਡੀ ਤੈਂ ਵੀਰੇ?
ਝਾੜੂ ਨੂੰ ਭਾਈ।
ਝਾੜੂ ਵਾਲੇ ਹੀ ਬੈਠੇ ਆ ਵੀਰੇ।
ਤੂੰ ਵੀ ਬਾਈ, ਤੈਂ ਵੀ, ਜਾਣੀ ਕਿ ਤੁਹਾਡੀ ਵੋਟ ਖਰਾਬ ਨਹੀਂ
ਹਾਂ
ਉਹ ਦੱਸਿਆ ਕਿਆ ਗੱਲ ਆ ਬਈ, ਉਰੇ ਆਪਣੇ ਜਿਹੜਾ ਬੰਦਾ ਝਾੜੂ ਵਾਲਾ ਖੜਾ ਹੈ ਨਾ, ਉਹ ਬੰਦਾ ਘੈਂਟ ਆ।
ਗਈ। ਹਾਂ ਹਾਂ, ਅੱਛਾ
ਉਹਨੇ ਕੰਮ ਵੀ ਕਰਵਾਏ ਆਪਣੇ ਪਹਿਲਾਂ ਉਰੇ।
ਅੱਛਾ,
ਆਪਾਂ ਨੇ ਤਾਂ ਬੰਦੇ ਨੂੰ ਉਹ ਪਾਉਣੀ ਵੋਟ,
ਬੰਦੇ ਨੂੰ।
ਬਾਈ, ਜਿੱਥੇ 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 ਆਮ ਆਦਮੀ ਪਾਰਟੀ ਦੇ ਜਿਹੜੇ ਐਮਐਲਏ ਨੇ ਵਧੀਆ ਕੰਮ ਕਰੇ ਆ,
ਬੰਦੇ ਨੂੰ।
ਹਾਂ,
ਉਹੀ ਤਿੰਨ ਸੀਟਾਂ ਮਿਲੀਆਂ ਨੇ, ਬਾਕੀਆਂ ਚੋਂ ਹਾਰ ਗਏ।
ਉਹੀ ਜਿੱਤੇ ਆ, ਹਾਂ ਉਹੀ ਜਿੱਤੇ ਆ।
ਜਾਣੀ ਕਿ ਹੁਣ ਥੋੜ੍ਹੀ ਆਮ ਆਦਮੀ ਪਾਰਟੀ ਨੂੰ ਥੋੜ੍ਹੀ ਅੱਗੇ ਨੂੰ ਅਕਲ ਆ ਜਾਣੀ ਵੀ ਸਾਡੀਆਂ ਸੀਟਾਂ ਗਈਆਂ।
ਅਕਲ ਆ ਜੂਗੀ ਹਾਂ ਵੀ ਜੇ ਸਾਡੇ ਜਿਹੜੇ ਐਮਐਲਏ ਵਧੀਆ ਕੰਮ ਕਰਦੇ ਨੇ ਉਹੀ ਜਿੱਤੇ ਨੇ,
ਹਾਂ ਹਾਂ।
ਜਿਹੜੇ ਹਿਸਾਬ ਨਾਲ ਪਹਿਲਾਂ ਇਹ 92 ਸੀਟਾਂ ਤੇ ਜਿੱਤ ਗਏ ਤੇ ਹੁਣ ਨਹੀਂ ਇਹਨਾਂ ਨੂੰ ਸਪੋਰਟ ਹੋਈ ਆਪਣਾ,
ਬਾਕੀ ਸਾਰੇ ਹਾਰ
ਨਾ ਨਾ ਨਾ, ਹੁਣ ਨਹੀਂ ਮਿਲਣੇ ਇੰਨੇ, ਉਹਨੇ ਨਹੀਂ ਮਿਲਣੇ।
ਹਨਾ? ਹਾਂ।
ਹੁਣ ਤਾਂ ਜਿਹੜਾ ਬੰਦਾ ਕੰਮ ਕਰੂਗਾ ਨਾ,
ਚਲੋ। ਹਾਂ,
ਉਹ ਜਿੱਤ
ਉਹਨੂੰ ਇਹ ਗਾਹਾਂ ਵੋਟਾਂ ਪੈਣਗੀਆਂ ਹੁਣ, ਕਿਉਂਕਿ ਲੋਕ ਵੀ ਬਾਈ ਸਮਝਦਾਰ ਆ।
ਠੀਕ ਆ, ਠੀਕ ਆ। ਬਿਲਕੁਲ ਬਾਈ, ਬਿਲਕੁਲ।
ਸਮਝਦਾਰ ਆ ਬਾਈ, ਕਿਉਂਕਿ ਕਾਂਗਰਸ ਨੂੰ ਵੱਧ ਮਿਲੀ ਆ।
ਕਾਂਗਰਸ ਨੂੰ ਵੱਧ ਸੀਟਾਂ ਮਿਲੀਆਂ 7।
ਅਕਾਲੀ ਮਤਲਬ ਸ਼੍ਰੋਮਣੀ ਅਕਾਲੀ ਦਲ ਤਾਂ ਜਿਹੜੀ ਸੀਗੀ ਉਹ ਤਾਂ ਜਮਾਂ ਜ਼ੀਰੋ ਹੋ ਗਈ।
ਉਹ ਬਾਈ ਜਿੱਥੇ ਕਿਆ ਗੱਲ ਆ, ਹੁਣ ਪਾਰਟੀ ਰਹਿ ਵੀ ਕਿਹੜੀ ਗਈ ਹੋਰ ਜਿਹਨੂੰ ਹੋਰ ਵੋਟ ਪਾ ਦੇਵੇ ਪਾਰਟੀ?
ਹਾਂ, ਉਹ ਤਾਂ
ਜਾਂ ਤਾਂ ਹੁਣ ਅਕਾਲੀ ਆ, ਉਹ ਜਮੇ ਖਤਮ ਆ ਤੇਰੇ ਸਾਹਮਣੇ।
ਬਸ ਬਸ।
ਠੀਕ ਆ, ਹੁਣ ਝਾੜੂ ਤੇ ਲੋਕ ਊਂ ਅੱਕੇ ਫਿਰਦੇ ਤੇ, ਪਿੱਛੇ ਕਾਂਗਰਸ ਹੀ ਰਹਿ ਗਈ।
ਬਾਕੀ ਬਾਈ ਨੰਬਰ ਯਾਰ, ਬਾਈ ਗੱਲ ਨਿਬੇੜੋ ਸਾਰੀ ਤੁਸੀਂ ਹੁਣ, ਬਹੁਤੀ ਲੰਬੀ ਨਹੀਂ ਆਪਾਂ ਲੈ ਜਾਣਾ। ਚਾਹੇ ਜਿਹੜਾ ਮਰਜ਼ੀ ਜਿੱਤੇ ਆਵੇ, ਆਪਾਂ ਨੂੰ ਦੇਖ ਵੀ ਤੈਨੂੰ ਬਾਈ ਟਰੈਕਟਰਾਂ ਦਾ ਕੰਮ ਕਰਕੇ ਦਿਹਾੜੀ ਮਿਲਣੀ ਆ।
ਹਾਂ, ਉਹਦਾ ਮੈਂ ਤਾਂ ਹੀ ਕਿਹਾ ਤਾ।
ਹਾਂ, ਬਾਹਲੀ ਟੈਨਸ਼ਨ ਨਹੀਂ ਲੈਣੀ,
ਠੀਕ ਆ ਲਾਡੀ ਬਾਈ, ਤੈਨੂੰ ਬਾਈ ਉਹ ਲਾਡੀ,
ਬਾਕੀ ਟੈਨਸ਼ਨ ਤਾਂ ਵੈਸੇ ਵੀ ਨੀ ਲੈਂਦੇ ਅਸੀਂ।
ਇਹਦਾ ਤਾਂ ਕੰਮ ਕਰਕੇ ਰੋਟੀ ਆਪਾਂ ਨੂੰ ਕੰਮ
ਹਾਂ,
ਕੰਮ ਤਾਂ ਉਹੀ ਕਰਨਾ ਪੈਣਾ।
ਕਰਕੇ ਹੀ ਮਿਲਣੀ ਆ,
ਹਾਂ
ਕੁੜੀਆਂ ਤੱਕ ਬਾਹਾਂ ਕਾਲੀਆਂ ਕਰਨੀਆਂ ਪੈਣੀਆਂ ਨਾ ਬਾਈ।
ਕੰਮ ਤਾਂ ਇਹੀ ਕਰਨਾ ਪੈਣਾ।
ਲਾਡੀ, ਤੈਨੂੰ ਬਾਈ ਰੋਟਾਵੇਟਰ ਵੇਚ ਕੇ ਪੈਸੇ ਮਿਲਣੇ ਆ, ਠੀਕ ਆ।
ਬਿਲਕੁਲ ਬਿਲਕੁਲ ਵੀਰੇ, ਹਾਂ
ਪਵਨ ਵੀਰੇ, ਤੈਨੂੰ John Deere ਵੇਚ ਕੇ ਪੈਸੇ ਮਿਲਣੇ, ਠੀਕ ਆ।
ਹਾਂ,
ਸਾਨੂੰ ਮਿਲਣੇ ਇੰਡੋ ਫਾਰਮ ਵੇਚ ਕੇ।
ਇੰਡੋ
ਹਾਂ,
ਹਾਂ, ਆਪਣਾ ਆਪਣਾ ਕੰਮ ਕਰੋ ਆਪਣੀ ਮਿਹਨਤ ਨਾਲ, ਠੀਕ ਆ ਵੀਰੇ। ਇਹਨਾਂ ਵੱਲ ਚਲੋ ਜੋ ਹੋਣਾ ਤਾਂ ਹੋ ਗਿਆ, ਬਣ ਗਿਆ।
ਪਰ ਜੱਗੂ ਦੇਖੋ, ਕੰਮ ਆਪਣੀ ਜਗ੍ਹਾ, ਕੰਮ ਤਾਂ ਆਪਾਂ ਕਰਨਾ ਹੀ ਕਰਨਾ, ਪਰ ਥੋੜਾ ਜਿਹਾ ਬਾਈ ਆਪਾਂ ਨੂੰ ਵੀ ਸੁਚੇਤ ਹੋਣਾ ਪੈਣਾ ਹਨਾ, ਕਿਉਂਕਿ ਹੁਣ ਆਪਣੇ ਨਾਲ ਧੱਕਾ ਜਿਹੜਾ ਹੋਣਾ ਸ਼ੁਰੂ ਹੋਣਾ ਬਾਈ ਹੌਲੀ ਹੌਲੀ
ਹਾਂ ਹਾਂ ਹਾਂ, ਉਹ ਤਾਂ ਹੈ ਬਾਈ।
ਉਹ ਹੋਣਾ ਉਹ ਤਾਂ ਹੋਊਗਾ
ਬਸ
ਚੱਲੂਗਾ ਹੁਣ ਕੰਮ।
ਹਜੇ।
ਹੁਣ ਤਾਂ ਗੇਮ ਭਖਣੀ ਆ, ਇਹ ਗੇਮ ਭਖਣੀ ਆ, ਹਜੇ ਕੰਮ ਹੋਣਾ ਹੌਲੀ ਹੌਲੀ, ਦੇਖੀ ਅੱਗੇ ਅੱਗੇ ਹੁੰਦਾ ਕੀ ਹੈ।
ਬਿਲਕੁਲ ਬਾਈ, ਬਿਲਕੁਲ। ਚਲੋ ਲਾਡੀ ਬਾਈ, ਠੀਕ ਆ।
ਹੁਣ ਸਾਡੇ ਉੱਥੇ ਫੈਕਟਰੀ ਖੋਲੀ ਹੈ ਕੈਮੀਕਲ ਵਾਲੀ, ਸਾਡੇ ਪਿੰਡ ਦੇ ਨਾਲੇ, ਉਹ ਫੈਕਟਰੀ ਦਾ ਵਿਰੋਧ ਕਰਕੇ ਉੱਥੇ ਅਸੀਂ ਉੱਥੇ ਧਰਨਾ ਲਾਇਆ ਹੋਇਆ ਲੋਕਾਂ ਨੇ।
ਹਾਂ ਹਾਂ। ਹੂੰ ਹੂੰ
ਹੁਣ ਜੋ ਕੈਮੀਕਲ ਦੀ ਫੈਕਟਰੀ ਖੋਲਦੀ ਆ, ਜਗ੍ਹਾ ਵੀ ਉੱਥੇ ਲੈਂਦੇ ਆ ਜਿੱਥੇ ਨਹਿਰ ਹੋਵੇ ਨਾਲ। ਉਹ ਸਾਰਾ ਕੈਮੀਕਲ ਦਾ ਪਾਣੀ ਜਾਂ ਤਾਂ ਬੋਰਵੈਲ ਪਾ ਕੇ ਵਿੱਚ ਪਾਉਣਗੇ ਜਾਂ ਤਾਂ ਨਹਿਰ 'ਚ ਸੁੱਟਣਗੇ।
ਹੂੰ।
ਜਿਵੇਂ ਹੁਣ ਬਠਿੰਡੇ ਏਰੀਏ ਦੇ ਵਿੱਚ ਕੈਂਸਰ ਟ੍ਰੇਨ ਆਈ ਹੋਈ ਆ, ਕਿੰਨਾ ਕੈਂਸਰ ਹੋ ਰਿਹਾ ਲੋਕ ਨੂੰ, ਉਹ ਫਿਰ ਕੈਮੀਕਲ ਨਾਲ ਵੀ ਕੈਂਸਰ ਹੀ ਹੋਣਾ, ਹੋਰ ਕੀ ਆ।
ਬਿਲਕੁਲ ਬਿਲਕੁਲ ਬਾਈ।
ਤੇ ਇਹ ਚੀਜ਼ ਆ ਵੀ ਜਿਹੜੇ ਆਪਣੇ ਜ਼ਿਮੀਦਾਰ ਭਰਾਵਾਂ ਨੂੰ ਵੀ ਬਾਈ ਸਮਝਣਾ ਚਾਹੀਦਾ। ਜ਼ਿਮੀਦਾਰ ਭਰਾ ਇਹ ਨਹੀਂ ਦੇਖਦੇ ਵੀ ਅਸੀਂ ਕਿਹਨੂੰ ਦੇਣ ਲੱਗਿਆ ਕਿਹਨੂੰ, ਚਲੋ ਕਿਸੇ ਨੂੰ ਗਰਜ ਹੁੰਦੀ ਆਪਾਂ ਜ਼ਮੀਨ ਵੇਚਣੀ ਹੈ ਹਨਾ, ਤੋ ਅਗਲੇ ਹਰੇਕ ਚੀਜ਼ ਆਪਾਂ ਦੇਖਦੇ ਨਹੀਂ ਵੀ ਕਿਹਨੂੰ ਵੇਚਣੀ ਆ, ਕੋਈ ਯੂਪੀ ਦਾ ਹੋਵੇ ਕੋਈ ਬਿਹਾਰ ਦਾ ਹੋਵੇ, ਚੱਕ ਕੇ ਉਹਨੂੰ ਵੇਚ ਦਿੰਦੀ ਆ।
ਠੀਕ ਹੈ। ਹੂੰ
ਪਹਿਲਾਂ ਤਾਂ ਇਹ ਹੋਣਾ ਚਾਹੀਦਾ, ਜਿਵੇਂ ਹੁਣ ਆਪਾਂ ਯਾਰ ਹਿਮਾਚਲ 'ਚ ਜ਼ਮੀਨ ਲੈਣੀ ਆ, ਆਪਾਂ ਨੂੰ ਹਿਮਾਚਲ ਦੇ ਵਿੱਚ ਕਨਾਲ ਨਹੀਂ ਮਿਲ ਸਕਦੀ, ਕਨਾਲ ਕੀ ਘਰ ਪਾਉਣ ਨੂੰ ਜਗ੍ਹਾ ਨਹੀਂ ਮਿਲਣੀ ਮਰਲੇ।
ਹਾਂ, ਬਾਹਰੋਂ ਬੰਦਾ ਜ਼ਮੀਨ ਨਹੀਂ ਲੈ ਸਕਦਾ। ਨਹੀਂ ਮਿਲਦੀ।
ਹੂੰ।
ਆਪਣੇ ਇੱਥੇ ਸਾਰਾ ਖਰੜ ਸਾਰਾ ਉੱਥੇ ਚੱਲ ਜਾਓ, ਉੱਥੇ ਪਹਾੜੀ ਆ, ਮਤਲਬ ਪਹਾੜ ਤੋਂ ਹਿਮਾਚਲ ਵਾਲਿਆਂ ਨਾਲ ਭਰਿਆ ਪਿਆ।
ਬਿਲਕੁਲ ਬਿਲਕੁਲ ਬਾਈ।
ਰੋਪੜ ਦੇ ਵੀ ਹਿਮਾਚਲ ਦੇ ਆ ਕੇ ਗਈ।
ਰੋਪੜ ਦੇ ਵੀ ਹਾਂ ਹਿਮਾਚਲ 'ਚ ਉਰੇ ਹਿਮਾਚਲ ਦੇ ਕਈ ਰਹਿੰਦੇ ਨੇ।
ਇਹ ਰੂਲ ਹੋਣਾ ਚਾਹੀਦਾ ਵੀ ਉਰੇ ਆਪਣਾ ਬਾਹਰੋਂ ਬੰਦਾ, ਹਾਂ, ਬਾਹਰੋਂ ਬੰਦਾ
ਇਹ ਰੂਲ ਹੋਣਾ ਚਾਹੀਦਾ।
ਹਾਂ।
ਜੇ ਇੱਕ ਸਟੇਟ ਵਿੱਚ ਇਹ ਰੂਲ ਆ ਵੀ ਤੁਸੀਂ ਵੀ ਇੱਥੇ ਕੋਈ ਹੋਰ ਸਟੇਟ ਦਾ ਬੰਦਾ ਜ਼ਮੀਨ ਨਹੀਂ ਖਰੀਦ ਸਕਦਾ, ਤਾਂ ਪੰਜਾਬ 'ਚ ਵੀ ਹੋਣਾ ਚਾਹੀਦਾ, ਹੋਰ ਸਟੇਟਾਂ 'ਚ ਵੀ ਇਹ ਜਿਹੜਾ ਰੂਲ ਆ ਹੋਣਾ ਚਾਹੀਦਾ।
ਜ਼ਮੀਨ ਨਾ ਖਰੀਦੇ।
ਹੁਣ ਲਾਡੀ ਆਪਾਂ ਨੂੰ ਇੱਥੇ ਤੇ ਬਾਰਡਰ ਹਿਮਾਚਲ ਦਾ 15 ਕਿਲੋਮੀਟਰ ਹੈ, ਠੀਕ ਹੈ।
15 ਕਿਲੋਮੀਟਰ ਆ,
ਆਪਾਂ ਨੇ ਜੇ ਐਂਟਰ ਹੋਣਾ ਹਿਮਾਚਲ 'ਚ, ਆਪਾਂ ਨੂੰ 100 ਦੀ ਪਰਚੀ ਹੈ, 100 ਦੀ।
ਆਪਾਂ ਨੂੰ ਪਰਚੀ ਦੇਣੀ ਪੈਣੀ ਆ 100 ਰੁਪਈਆ, ਆਪਣੇ ਫਿਰ ਕੋਈ ਪਰਚੀ ਨਹੀਂ।
ਹੁਣ ਜੇ ਉਹ ਆਉਂਦੇ ਆ ਇੱਧਰ, ਆਪਣੇ ਵੱਲੋਂ ਕੋਈ ਪਰਚੀ ਨਹੀਂ ਬਾਈ।
ਹਾਂ, ਇਹ ਜਿਹੜੇ ਇਹ ਚੀਜ਼ਾਂ ਤੇ ਆਪਾਂ ਨੂੰ ਧਿਆਨ ਦੇਣਾ ਪੈਣਾ ਬਾਈ।
ਠੀਕ ਆ।
ਤੇ ਬਾਕੀ ਹੁਣ ਦੇਖੋ ਹੁਣ ਕੀ ਬਣਦਾ, ਹੌਲੀ ਹੌਲੀ ਕਿੱਥੇ ਤੱਕ ਸੂਈ ਰੁਕਦੀ ਆ ਜਾ ਕੇ।
ਠੀਕ ਆ। ਤੇ ਚਲੋ ਬਾਈ ਠੀਕ ਆ, ਬਾਈ ਇਹਨਾਂ ਨੇ ਸਾਰਿਆਂ ਨੇ ਆਪਣੀ ਆਪਣੀ ਰਾਏ ਦਿੱਤੀ। ਤੇ ਚਲੋ ਠੀਕ ਆ ਜੀ ਬਾਈ, ਅੱਜ ਦੇ ਬਲੌਗ 'ਚ ਇੰਨਾ ਹੀ ਜੀ। ਤੇ ਜੇ ਤੁਹਾਨੂੰ ਵੀਡੀਓ ਵਧੀਆ ਲੱਗੀ ਆਪਣੀ ਤਾਂ ਬਾਈ ਕਰਿਓ ਲਾਈਕ ਤੇ ਆਪਣੇ ਚੈਨਲ ਨੂੰ ਕਰਿਓ ਵੱਧ ਤੋਂ ਵੱਧ ਸਬਸਕ੍ਰਾਈਬ। ਤੇ ਮਿਲਦੇ ਹਾਂ ਕਿਸੇ ਹੋਰ ਨਵੇਂ ਬਲੌਗ 'ਚ। ਸਾਰਿਆਂ ਦਾ ਧੰਨਵਾਦ ਜੀ।
ਹੋਰ ਵੀਡੀਓ 'ਚ ਮਿਲਦੇ ਆ।
ਹਾਂ
ਆਪਣੀ ਵੀਡੀਓ 'ਚ ਸਾਰਾ ਕੁਝ ਦੇਖਣ ਨੂੰ ਮਿਲ ਜਾਂਦਾ, ਪੁਰਾਣੇ ਟਰੈਕਟਰ ਵੀ, ਗੱਲਾਂ ਬਾਤਾਂ ਵੀ, ਹਾਂ, ਸੋਨਾਲੀਕਾ ਵੀ, John Deere ਵੀ, ਇੰਡੋ ਫਾਰਮ ਵੀ, ਸ਼ਕਤੀਮਾਨ ਰੂਟਾਵੇਟਰ ਵੀ, ਸਵਰਾਜ ਵੀ, ਹਜੇ ਤਾਂ ਆਈਸ਼ਰ ਵੀ ਮਿਲ ਜਾਂਦਾ।
ਹਾਂ, ਸਾਰਾ ਕੁਛ। ਠੀਕ ਹੈ, ਠੀਕ ਹੈ ਜੀ, ਸਾਰਾ ਕੁਛ।
ਮੈਕਸੀ ਹਜੇ ਹੈ ਨਹੀਂਗਾ, ਉਹ ਆਉਣੇ ਨੂੰ ਤਿਆਰ ਆ।
ਹਾਂ, ਧੰਨਵਾਦ ਜੀ ਸਾਰਿਆਂ ਦਾ।
ਆਲ Rounder channel.